ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਸਾਰੇ ਹੀ ਪਸ਼ੂ ਪਾਲਣ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਆਪਾਂ ਇੱਥੇ ਅੱਜ ਅਮੀਰ ਖਾਸ ਪਹੁੰਚੇ ਸੀ। ਇੱਥੇ ਆਪਾਂ ਵੀਰ ਦੇ ਕਹਿਣ ਤੇ, ਇਹਨਾਂ ਨੇ ਕਿਹਾ ਸੈਕਸਡ ਸੀਮਨ ਭਰਾਉਣਾ ਹੈ ਮੁਰਾ ਦਾ, ਤੇ ਆਪਾਂ ਇਸ ਮੱਝ ਨੂੰ ਪਰਮਵੀਰ ਸਾਹਣ ਦਾ ਸੈਕਸਡ ਸੀਮਨ ਲਾ ਰਹੇ ਹਾਂ। ਪ੍ਰਮਾਤਮਾ ਕਰੇ ਇਹਨਾਂ ਦੀ ਜਿੱਦਾਂ ਦੀ ਸੋਚ ਹੈ, ਇਹ ਕਹਿੰਦੇ ਵੀ ਆਪਾਂ ਬਰੀਡ ਤੇ ਕੰਮ ਕਰਨਾ ਹੈ। ਬੱਟੀ ਸਾਹਿਬ ਕੋਲੇ ਆਏ ਅਸੀਂ ਤੇ ਬੱਟੀ ਸਾਹਿਬ ਕਹਿੰਦੇ ਚੰਗੀ ਬਰੀਡ ਦਾ ਸੀਮਨ ਭਰੀਏ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਣੇ ਕੋਲ ਹੈਗਾ। ਤੇ ਅਸੀਂ ਹੁਣ ਇਹਨੂੰ ਪਰਮਵੀਰ ਸੈਕਸਡ ਸੀਮਨ ਭਰਨ ਜਾ ਰਹੇ ਹਾਂ। ਇਸ ਤਰ੍ਹਾਂ ਦੇ ਸੈਕਸਡ ਸੀਮਨ ਭਰਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਚੁਰਾਨਵੇਂ ਸੱਤ ਚੁਰਾਸੀ ਸਤਾਰਾਂ ਸੱਤ ਚੁਰਾਨਵੇਂ, ਨੜਿਨਵੇਂ ਇੱਕ ਸੰਤਾਲੀ ਇਕਿਆਲੀ ਦੋ ਸੌ ਨੌਂ। ਸਾਡਾ you YouTube channel we ਸਬਸਕ੍ਰਾਈਬ ਕਰ ਲਓ ਔਰ ਸਾਡੇ ਜਿਹੜਾ ਫੇਸਬੁੱਕ ਪੇਜ ਉਹਨੂੰ ਵੀ ਲਾਈਕ ਕਰੋ, ਉਹਨੂੰ ਵੀ ਫੋਲੋ ਕਰੋ। ਧੰਨਵਾਦ ਜੀ।